ਟੋਟਲ ਪੈਂਤੀ ਸੀ ਤੇ ਬਾਰਾਂ ਸੌ ਮੁੱਢ ਸੀਗਾ ਜੀ। ਫਿਰ ਜੀ ਅਗਲੀ ਬਾਜੀ ਆ ਗਈ ਨੌਂ ਤੇ ਦਸ ਜੁਲਾਈ, ਪਿੰਡ ਜਗਾਰਾਮ ਤੀਰਥ, ਬਿਆਲੀ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ। ਵੀਹਾਂ ਕਬੂਤਰਾਂ ਨੇ ਸਾਢੇ ਛੇ ਦਾ ਟਾਈਮ ਕਰਤਾ ਜੀ। ਦੂਸਰ ਪੈ ਗਈ ਸੀ, ਪੰਦਰਾਂ ਉੱਡੇ ਸੀਗੇ ਦੂਸਰ, ਪੰਦਰਾਂ ਜਿਹੜੇ ਹੱਥ ਲੱਗੇ ਮੋਹਰਾਂ ਲੱਗੀਆਂ ਤੇ ਸਾਢੇ ਚਾਰ, ਚਾਰ ਵੱਜ ਕੇ ਪੱਚੀ ਮਿੰਟ ਤੇ ਬਾਜੀ ਨਿਬੜ ਗਈ ਸੀਗੀ। ਜਗਸੀਰ ਝਨੀਰ ਦਾ ਚਾਰ ਪੱਚੀ ਤੇ ਇਕੱਲਾ ਰਹਿ ਗਿਆ ਸੀਗਾ ਜੀ। ਜਗਸੀਰ ਝਨੀਰ ਨੇਬੂ ਝਨੀਰ ਨੇ ਸਾਂਭਿਆ ਸੀ ਕੂਲਰ ਪਲਾ ਸਾਂਝੀ। ਦੂਜਾ ਜੀ ਕੀਰਤ ਮੌੜਾਂ ਡੀਸੀ ਘਰਾਂਗਣਾ ਸਾਂਝੀ, ਇਹ ਦੂਜੇ ਨੰਬਰ ਬਣਾਈ, ਚਾਰ ਪੱਚੀ ਤੇ ਬਹਿ ਗਿਆ ਸੀਗਾ। ਡੀਸੀ ਘਰਾਂਗਣਾ ਦਾ ਸਾਂਭਿਆ ਸੀ ਕੀਰਤ ਮੌੜਾਂ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।